ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਾਲੀ ਅਤੇ ਸਫ- ਸਫਾਈ ਸੇਵਕ ਦੀ ਵੈਕੈਂਸੀ ਲਈ ਭਰਤੀ ਹੋਣ ਜਾ ਰਹੀ ਹੈ। ਇਹ ਸਾਰੀ ਡਿਟੇਲਸ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੇਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹਾਂਜੀ, ਉਸ ਤੋਂ ਬਾਅਦ ਜੀ ਅੱਜ ਇਸ ਵੀਡੀਓ ਦੇ ਵੱਲ। ਯੂਨੀਵਰਸਿਟੀ ਕਾਲਜ ਜੈਤੋ ਫਰੀਦਕੋਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਅਨੁਸਾਰ ਯੂਨੀਵਰਸਿਟੀ ਕਾਲਜ ਜੈਤੋ ਵਿਖੇ ਕਾਲਜ ਦੇ ਪੇੜ ਪੌਦਿਆਂ ਤੇ ਘਾਹ ਦੇ ਮੈਦਾਨਾਂ ਦੇ ਰੱਖ ਰਖਾਵ ਲਈ ਮਾਹਿਰ ਮਾਲੀ ਅਤੇ ਕਾਲਜ ਦੇ ਵਿੱਚ ਸਾਫ਼ ਸਫਾਈ ਵਾਸਤੇ ਸਫਾਈ ਸੇਵਕ ਦੀ ਜ਼ਰੂਰਤ ਹੈ। ਬਿਨੈ ਪੱਤਰ ਆਪਣੇ ਲੋੜੀਂਦੇ ਦਸਤਾਵੇਜ਼ਾਂ ਨਾਲ ਲੈ ਕੇ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵਜੇ ਤੱਕ ਕਾਲਜ ਵਿੱਚ ਦਸਤੀ ਜਾਂ ਫਿਰ ਰਜਿਸਟਰਡ ਪੋਸਟ ਰਾਹੀਂ ਜਮ੍ਹਾਂ ਕਰਵਾ ਸਕਦੇ ਨੇ। ਇਸ ਅਸਾਮੀ ਲਈ ਨਿਯੁਕਤ ਪੀਟੀਏ ਬੇਸ ਨਿਰੋਲ ਆਰਜੀ ਤੌਰ 'ਤੇ ਭਰਤੀ ਹੋਵੇਗੀ ਜੀ ਇਹ, ਅਤੇ ਚੁਣੇ ਗਏ ਵਿਅਕਤੀ ਨੂੰ ਟੋਟਲ ਉੱਕਾ ਪੁੱਕਾ ਅੱਠ ਹਜ਼ਾਰ ਰੁਪਇਆ ਮਿਹਨਤਾਨਾ ਦਿੱਤਾ ਜਾਵੇਗਾ ਅਤੇ ਇਸ ਤੋਂ ਇਲਾਵਾ ਕੋਈ ਵੀ ਵਾਧੂ ਭੱਤਾ ਜਿਹੜਾ ਹੈ ਜੀ ਉਹ ਨਹੀਂ ਦਿੱਤਾ ਜਾਵੇਗਾ। ਸਿਰਫ ਅੱਠ ਹਜ਼ਾਰ ਰੁਪਏ ਪੇ ਸਕੇਲ ਇਸ ਵੈਕੈਂਸੀ ਲਈ ਰਹੇਗਾ। ਮਾਲੀ ਦੀ ਇੱਕ ਵੈਕੈਂਸੀ ਹੈ ਜੀ, ਸਫਾਈ ਸੇਵਕ ਦੀ ਵੀ ਇੱਕ ਵੈਕੈਂਸੀ ਹੈ ਜੀ। ਇੰਟਰਵਿਊ ਬੇਸ ਵੈਕੈਂਸੀ ਹੋਵੇਗੀ ਜੀ। ਇਹ ਇੰਟਰਵਿਊ ਹੋਵੇਗੀ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਅਤੇ ਇੰਟਰਵਿਊ ਦਾ ਸਥਾਨ ਜਿਹੜਾ ਹੈ ਜੀ ਉਹ ਰਹੇਗਾ ਪ੍ਰਿੰਸੀਪਲ ਦਫ਼ਤਰ, ਯੂਨੀਵਰਸਿਟੀ ਕਾਲਜ ਜੈਤੋ। ਇਸ ਯੂਨੀਵਰਸਿਟੀ ਦੇ ਵਿੱਚ ਮਾਲੀ ਅਤੇ ਸਫਾਈ ਸੇਵਕ ਦੀ ਵੈਕੈਂਸੀ ਨਿਕਲੀ ਹੈ ਜੀ ਅਤੇ ਇੱਥੇ ਹੀ ਜਿਹੜੀ ਇੰਟਰਵਿਊ ਹੋਵੇਗੀ, ਇੰਟਰਵਿਊ ਬੇਸ ਹੀ ਸਿਲੈਕਟ ਕੀਤਾ ਜਾਵੇਗਾ। ਜਾਂ ਤਾਂ ਤੁਸੀਂ ਆਪਣੀ ਜਿਹੜੀ ਐਪਲੀਕੇਸ਼ਨ ਹੈ ਜੀ ਬਾਏ ਹੈਂਡ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ ਅਤੇ ਜਾਂ ਫਿਰ ਤੁਸੀਂ ਰਜਿਸਟਰਡ ਪੋਸਟ ਰਾਹੀਂ ਵੀ ਅਪਲਾਈ ਕਰ ਸਕਦੇ ਹੋ, ਜੇਕਰ ਕੋਈ ਕੈਂਡੀਡੇਟ ਕਰਨਾ ਚਾਹੁੰਦਾ ਹੈ। ਅਤੇ ਇੰਟਰਵਿਊ ਡੇਟ ਚੌਵੀ ਮਾਰਚ ਦੋ ਹਜ਼ਾਰ ਪੱਚੀ ਰਹੇਗੀ ਜੀ। ਇਸ ਵੈਕੈਂਸੀ ਲਈ ਅਪਲਾਈ ਕਰਨ ਦੀ ਲਾਸਟ ਡੇਟ ਬਾਈ ਮਾਰਚ ਦੋ ਹਜ਼ਾਰ ਪੱਚੀ ਸ਼ਾਮ ਤਿੰਨ ਵਜੇ ਤੱਕ ਰਹੇਗੀ ਜੀ। ਵੀਡੀਓ ਕਿਸ ਤਰ੍ਹਾਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.